ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆ ਵੀਰ ਬਲਜੀਤ ਸਰਾਲੀ ਵਾਲੇ ਦਾ ਘਰ ਆ। ਆਹ ਸੰਦ ਸਪਟਾ ਸਾਰਾ ਦਰਿਆ ਦੇ ਵਿੱਚ ਡਿੱਗ ਪਿਆ, ਤਵੀਆਂ ਵੀ ਦਰਿਆ ਦੇ ਵਿੱਚ ਡਿੱਗ ਲੱਗੀਆਂ। ਐਸ ਵੀਰ ਦੀਆਂ ਨੇ। ਬਲਜੀਤ, ਆਪਦਾ ਨੰਬਰ ਬੋਲੀਂ ਮਾੜਾ ਜਿਹਾ।
ਹਾਂ।
ਫੋਨ ਨੰਬਰ ਬੋਲੀਂ।
84272।
ਹਾਂ।
22।
ਚੁੱਪ ਕਰ ਮੇਰਾ ਵੀਰ, ਹੌਸਲਾ ਕਰ, ਤੇਰੇ ਨਾਲ ਆ। ਤੇ ਆਹ ਦੇਖੋ ਵੀਰ ਦਾ ਵਿਚਾਰੇ ਦਾ ਸਾਰਾ ਹੀ ਸਮਾਨ ਸਪਟਾ ਸਾਰਾ ਅਸੀਂ ਲਾਹੁਣ ਡਏ ਆ, ਸਵੇਰ ਦੇ ਲੱਗੇ ਹੋਏ ਆ, ਪਰ ਘਰ ਵਿੱਚ ਵੀਰ ਦਾ ਸਾਰਾ ਢਹਿ ਢੇਰੀ ਹੋ ਗਿਆ। ਅਸੀਂ ਵੀ ਵੀਰ ਭਰਾ ਆਪਦੇ ਪਿੰਡ ਵੱਲੋਂ ਹੀ ਲੱਗੇ ਹੋਏ ਆ। ਕੋਈ ਸਰਕਾਰ ਦਾ ਇੱਥੇ ਬੰਦਾ ਨੁਮਾਇੰਦਾ ਤੱਕ ਨਹੀਂ ਪਹੁੰਚਿਆ ਗਿਆ ਜੀ। ਪ੍ਰਸ਼ਾਸਨ ਦਾ ਅਧਿਕਾਰੀ ਇੱਕ ਵੀ ਨਹੀਂ ਪਹੁੰਚਿਆ ਸਵੇਰ ਦਾ ਇੱਥੇ। ਇੱਕ ਬਲਜੀਤ ਸਿੰਘ ਸਰਾਲੀ ਵਾਲਾ ਦਾ, ਇੱਕ ਉਹ ਬਖਤੌਰ ਸਿੰਘ ਦਾ ਸਾਡੇ ਗੁਆਂਢੀ, ਉਹ ਵੀ, ਉਹਦਾ ਵੀ ਘਰ ਢਹਿ ਢੇਰੀ ਹੋ ਰਿਹਾ। ਪ੍ਰਸ਼ਾਸਨ ਦਾ ਬੰਦਾ ਇੱਥੇ ਤੇ ਸਵੇਰ ਦਾ ਇੱਕ ਵੀ ਨਹੀਂ ਪਹੁੰਚਿਆ ਅਜੇ ਤਾਈਂ ਇੱਥੇ। ਤੇ ਅਸੀਂ ਗੁਹਾਰ ਲਾਉਣੇ ਆ, ਜੇ ਵੀਰ ਭਰਾ ਕੋ ਕਿਸੇ ਕੋ ਵੱਡਾ ਬੇੜਾ ਹੈਗਾ ਜਾਂ ਬੇੜੀਆਂ ਹੈਗੀਆਂ, ਇਹਨਾਂ ਦੇ ਡੇਰਿਆਂ ਤੱਕ ਪਹੁੰਚਿਆ ਜਾਵੇ, ਤਾਂ ਕਿ ਵੀਰ ਦਾ ਜੇ ਕੋਈ ਮਾੜਾ ਮੋਟਾ ਸਮਾਨ ਹੈਗਾ ਤੇ ਇੱਥੋਂ ਕੱਢ ਲਈਏ। ਤੇ ਜੇ ਵੀਰ ਦਾ ਕੋਈ ਹੈਗਾ ਤੇ ਵੀਰ ਦੇ ਨਾਲ ਅਸੀਂ ਤੁਹਾਨੂੰ ਵੀਡੀਓ ਬਣਾ ਕੇ ਪਾ ਦਿੰਦੇ ਹਾਂ ਤੇ ਇਸ ਨੰਬਰ ਤੇ ਕਨੈਕਟ ਕਰ ਲਿਓ ਜਿਹੜਾ ਤੁਹਾਨੂੰ ਨੰਬਰ ਸੇਵ ਕੀਤਾ ਜੀ। ਆਹ ਤੁਸੀਂ ਦੇਖ ਸਕਦੇ ਜੀ। ਵੀਰ ਦਾ ਸਮਾਨ ਸਮੂਨ ਜਿਹੜਾ ਹੈਗਾ ਮਾੜਾ ਮੋਟਾ ਜਿਹਾ ਅਸੀਂ ਕੱਢਣ ਡਏ ਆ, ਜਿੰਨੇ ਜੋਗੇ ਕੋਈ ਹੈਗਾ ਵੀਰ ਭਰਾ ਕਿਸੇ ਕੋਲ ਵੱਡਾ ਬੇੜਾ ਤੇ ਉਹ ਸਾਨੂੰ ਦੱਸ ਦਿਓ ਤੇ ਕਨੈਕਟ ਕਰ ਲਿਓ ਜੀ।